ਤੂੰ ਇਕੱਲੇ ਕਬੱਡੀ ਵਾਲਿਆਂ ਦਾ ਨਾਂ ਕਿਉਂ ਲੈਣਾ? ਹੋਰ ਕੋਈ ਨਹੀਂ ਕਰਦਾ? ਬਾਡੀ ਬਿਲਡਰ ਕਰਦੇ ਨਹੀਂ ਸਟੀਰੋਇਡ? ਹਰੇਕ ਚੀਜ਼ ਤੇ ਕਬੱਡੀ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ?
ਬਾਡੀ ਬਿਲਡਿੰਗ ਤਾਂ ਸ਼ਾਇਦ ਬਿਨਾਂ ਸਟੀਰੋਇਡ ਤੋਂ ਹੁੰਦੀ ਨਹੀਂ, ਨੈਚੁਰਲ ਬਹੁਤ ਘੱਟ ਆ।
ਉਹਦੇ ਬਾਰੇ ਕੋਈ ਬੋਲ ਹੀ ਨਹੀਂ ਰਿਹਾ ਬਾਈ, ਕਿਉਂ ਨਹੀਂ ਬੋਲ ਰਿਹਾ? ਕਿਸੇ ਇੱਕ ਆਪਾਂ ਪਾਰਟਿਕੂਲਰ ਬੰਦੇ ਨੂੰ ਟਾਰਗੇਟ ਕਰ ਰਹੇ ਹਾਂ, ਇੱਕ ਚੀਜ਼ ਨੂੰ ਟਾਰਗੇਟ ਕਰ ਰਹੇ ਹਾਂ।
ਹੂੰ
ਹੁਣ ਆਪਾਂ ਸਿੱਧਾ ਕਬੱਡੀ ਨੂੰ ਟਾਰਗੇਟ ਕਰਦੇ ਹਾਂ, ਇਹਦੇ ਚ ਆ ਕਿਸੇ ਹੋਰ ਖੇਡ ਨੂੰ ਕਿਉਂ ਨਹੀਂ ਕਰਦੇ? ਐਂ ਕਹਿੰਦੇ ਖੇਡਾਂ 'ਚ ਬਹੁਤ ਚੀਜ਼ਾਂ ਜੇ ਆਪਾਂ ਕੱਢ ਕੇ ਦੇਖੀਏ, ਸਰਚ ਮਾਰ ਕੇ ਦੇਖੀਏ, ਜਿਹੜੀਆਂ ਉੱਪਰਲੇ ਲੈਵਲ ਤੇ ਆ ਉਹਨਾਂ ਦੇ ਡੋਪ ਟੈਸਟ ਹੁੰਦੇ ਆ।
ਹੂੰ
ਕਬੱਡੀ ਵਰਲਡ ਕੱਪ 'ਚ ਗਈ ਸੀ, ਉਹਨਾਂ ਦੇ ਡੋਪ ਟੈਸਟ ਹੋਏ ਸੀਗੇ।
ਹੂੰ
ਜੇ ਕਬੱਡੀ ਉੱਪਰਲੇ ਲੈਵਲ ਤੇ ਉਹਨਾਂ ਦੇ ਡੋਪ ਟੈਸਟ ਹੋਣਗੇ ਬਈ, ਉਹ ਖੇਡਣਗੇ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ।
ਹੂੰ ਹੂੰ
ਜੇ ਕੋਈ ਸਟੀਰੋਇਡ ਲਾਉਂਦਾ, ਉਹਨੂੰ ਵੀ ਪਤਾ ਵੀ ਮੈਨੂੰ ਨੁਕਸਾਨ ਦੇਊਗਾ।
ਹੂੰ
ਉਹ ਟਾਈਮ ਤੇ ਪਾਸ ਆਊਟ ਵੀ ਕਰਦਾ, PCT ਵੀ ਕਰਦਾ। ਇੱਕ ਪਲੇਅਰ ਆ, ਉਹ 8-8 10-10 ਸਾਲ ਲਗਾਤਾਰ ਤਗੜਾ ਖੇਡੀ ਜਾਂਦਾ, ਫਿਰ ਤਾਂ ਉਹ ਖਤਮ ਹੋ ਜਾਂਦਾ। ਅੱਜ ਇੱਕ ਸਟੀਰੋਇਡ ਵਾਲੀ ਬੋਡੀ ਦਾ ਤੇ ਇੱਕ ਨੈਚੁਰਲ ਬੋਡੀ ਦਾ ਪਤਾ ਲੱਗ ਜਾਂਦਾ। ਪਰ ਮੇਰੀ ਇੱਕ ਹੀ ਰਿਕੁਐਸਟ ਆ ਯਾਰ, ਕਬੱਡੀ ਚਲੋ ਜੋ ਵੀ ਹੈ, ਉਹ ਕਹਿੰਦੇ ਆ ਵੀ ਪਰਦਾ ਵੀ ਕੱਜਣਾ ਚਾਹੀਦਾ। ਆਪਣੀ ਖੇਡ ਨਹੀਂ ਭੰਡੀ ਦੀ, ਜਿਹਨੂੰ ਆਪਾਂ ਮਾਂ ਕਹਿੰਦੇ ਆ, ਆਪਣੇ ਬੰਦੇ ਹੀ ਭੰਡ ਰਹੇ ਆ ਉਹਨਾਂ ਨੂੰ। ਚਲੋ ਠੀਕ ਆ ਹੈ, ਪਰ ਸਾਰੇ ਵੀ ਨਹੀਂ ਯਾਰ। ਕੌਣ ਆ ਉਹਦੇ ਜਵਾਕ ਨੂੰ ਕਬੱਡੀ ਵੱਲ ਲੈ ਕੇ?
ਹੂੰ।
ਮੈਂ ਕਹਿਣਾ ਯਾਰ ਮੇਰਾ ਜਵਾਕ ਕਬੱਡੀ ਖੇਡੂ ਲੈ, ਮੈਂ ਕਹਿਣਾ, ਮੈਂ ਯਾਰ ਬਾਈ ਔਨ ਰਿਕਾਰਡ ਕਹਿਣਾ ਮੇਰਾ ਜਵਾਕ ਕਬੱਡੀ ਖੇਡੂ।
ਕਹਿੰਦੇ ਹੋ? ਬਹੁਤ ਕਬੱਡੀ ਖਿਡਾਰੀ ਕਹਿੰਦੇ ਸਾਡਾ ਜਵਾਕ ਨਹੀਂ ਖੇਡਦਾ। ਤੁਹਾਨੂੰ ਨਹੀਂ ਡਰ ਲੱਗਦਾ ਇਹਨਾਂ ਚੀਜ਼ਾਂ ਤੋਂ, ਜਿਹੜਾ ਗੱਲ ਆਪਾਂ ਹੁਣੀ ਕਰਕੇ ਹਟੇ ਸਟੀਰੋਇਡ ਦੀ, ਨਸ਼ੇ ਪੱਤੇ ਦੀ, ਜਿਹੜੀ ਸਟੀਰੋਇਡ ਦੀ ਗੱਲ?
ਦੇਖੋ ਬਾਈ, ਜੇ ਮੈਂ ਕਿਹਾ ਵੀ ਮੇਰਾ ਜਵਾਕ ਖੇਡੂਗਾ ਤਾਂ ਖੇਡੂਗਾ।
ਹੂੰ।
ਕੱਲਾ ਸਟੀਰੋਇਡ ਲਾਉਣ ਨਾਲ ਨਹੀਂ ਕਬੱਡੀ ਖੇਡੀ ਜਾਂਦੀ, ਮਿਹਨਤ ਤਾਂ ਬਾਈ ਜ਼ਰੂਰੀ ਹੋਈ ਆ। ਮੰਨ ਲਓ ਕਿਸੇ ਪਾਸੇ ਲਾਤਾ, ਜੇ ਉਹ ਘਰੇ ਬੈਠੇ ਸਮਾਨ ਲਾਉਣ ਲੱਗ ਗਿਆ ਬਾਈ, ਫਿਰ ਕੀ ਕਰੂ?
<laughs> ਲੈ।
ਇਹ ਗੱਲ ਦਾ ਕੀ ਜਵਾਬ ਆ? ਮੰਨ ਲਾ ਮੈਂ ਕਬੱਡੀ ਖਿਡਾਉਣਾ, ਮੈਂ ਉਹਦੇ ਕੋਲੇ ਆ, ਮੰਨ ਲਾ ਉਹ ਮੇਰੇ ਤੋਂ ਸਮਾਨ ਲਾਉਣ ਲੱਗ ਗਿਆ, ਫਿਰ ਉਹਦਾ ਜ਼ਿੰਮੇਵਾਰ ਕੌਣ?
ਹਾਂ, ਬਿਲਕੁਲ। ਓਲੇ। ਹੂੰ
ਹੁਣ ਐਂ ਥੋੜੀ ਆ ਵੀ ਹਰੇਕ ਬੰਦੇ ਹੀ ਜਿਹੜਾ ਸਮਾਨ ਲਾਉਂਦਾ ਜਾਂ ਕੋਈ ਉਹ ਕਰਦਾ ਕਬੱਡੀ ਵਾਲੀ। ਮੈਨੂੰ ਇੱਕ ਖੁਦ ਨੂੰ ਗੁੱਸਾ, ਗੁੱਸਾ ਨਾ ਕਰੋ ਪੱਤਰਕਾਰੀ ਤੇ।
ਹੂੰ। ਨਹੀਂ, ਜ਼ਰੂਰ ਜ਼ਰੂਰ।
ਪਿਛਲੇ ਦਿਨ ਇੱਕ ਪਲੇਅਰ ਦੀ ਡੈਥ ਹੋਈ, ਉਹ ਕਬੱਡੀ ਖੇਡਣੀ ਛੱਡ ਗਿਆ ਸੀ 2010 ਚ, ਉਹਦੀ ਡੈਥ ਹੁੰਦੀ ਹੈ 24 ਚ, ਉਹਨੂੰ ਕਬੱਡੀ ਦੇ ਨਾਲ ਜੋੜ ਰਹੇ ਆ ਪੱਤਰਕਾਰ।
ਹੂੰ। ਕਬੱਡੀ ਖਿਡਾਰੀ ਲਿਖਿਆ ਗਿਆ ਜਾਂ ਬੋਲਿਆ ਗਿਆ?
ਹਾਂਜੀ, ਕਬੱਡੀ ਖਿਡਾਰੀ ਨਾ, ਕਬੱਡੀ ਖਿਡਾਰੀ, ਇਹ ਗਲਤ ਨਹੀਂ। ਜਿਹੜੀ ਚੀਜ਼ ਨੇ ਆਪਾਂ ਨੂੰ, ਤੁਸੀਂ ਪੱਤਰਕਾਰੀ ਨੂੰ ਗਾਲ ਨਹੀਂ ਕੱਢ ਸਕਦੇ, ਨਹੀਂ ਕੱਢ ਸਕਦੇ ਨਾ।
ਹੂੰ ਹੂੰ।
ਜਿਹੜੀ ਚੀਜ਼ ਨੇ ਯਾਰ ਘਰਾਂ ਦੇ ਘਰ ਭਰਤੇ ਯਾਰ ਬਾਈ, ਉਹਨੂੰ ਆਪਾਂ ਮਾੜਾ ਕਹੀਏ ਯਾਰ।
ਬਿਲਕੁਲ। ਤੁਹਾਨੂੰ ਰੋਜੀ ਰੋਟੀ ਪਾਇਆ। ਬਿਲਕੁਲ।
ਬਾਈ ਜਦੋਂ ਲੋਕਡਾਊਨ ਰਿਹਾ ਨਾ, ਮੈਂ ਬੰਦੇ ਰੋਂਦੇ ਦੇਖੇ ਆ, ਬੰਦੇ ਸ਼ੈਲਰਾਂ 'ਚ ਦਿਹਾੜੀਆਂ ਜਾਂਦੇ ਦੇਖੇ ਆ ਸਾਡੇ ਕਮੈਂਟੇਟਰ ਨਾਲ ਲੈ ਦੂੰ ਮੈਂ, ਮੇਰੇ ਕੋਲ, ਮੈਂ ਤੁਹਾਡੇ ਮੂੰਹ ਤੇ ਕਰਾ ਦੂੰ ਬੰਦੇ। ਮੈਂ ਕਲੀ ਵਾਲੇ ਬੰਦੇ ਰੋਂਦੇ ਦੇਖੇ ਆ, ਮੈਂ ਰੇਹੜੀਆਂ ਵਾਲੇ ਬੰਦੇ ਰੋਂਦੇ ਦੇਖੇ ਆ ਜਦੋਂ ਕੌਡੀ ਬੰਦ ਸੀ। ਠੀਕ ਆ ਯਾਰ, ਹੋਊਗਾ, ਤੁਸੀਂ ਉਹਨੂੰ ਲੁਕੋ ਵੀ ਸਕਦੇ ਹੋ, ਤੁਸੀਂ ਪਰਦਾ ਵੀ ਕੱਜ ਸਕਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਹਾਨੂੰ ਨਹੀਂ ਚੰਗਾ ਲੱਗਦਾ, ਆਪਦੇ ਜਵਾਕ ਨੂੰ ਨਾ ਖਿਡਾਓ ਯਾਰ, ਠੀਕ ਆ, ਰੋਕ ਲਓ।
ਹੂੰ।
ਕਿੰਨੇ ਕੁ ਜਵਾਕ ਗਰਾਊਂਡਾਂ 'ਚ ਆਉਂਦੇ ਆ?